ਹਾਂਜੀ ਦੋਸਤੋ, ਅੱਜ ਦੀ ਗੱਲਬਾਤ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਆਹ ਤਸਵੀਰ ਵਿਖਾ ਰਿਹਾ, ਇਹਨੂੰ ਜਰਾ ਗੌਰ ਨਾਲ ਵੇਖੋ। ਸਾਥੀਓ, ਇਹ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਇੱਕ ਸ਼ਰਟ ਕਿੱਲੀ ਤੇ ਟੰਗੀ ਹੋਈ ਆ ਤੇ ਉਸ ਦੀ ਜੇਬ ਦੇ ਵਿੱਚ ਕੁਝ ਕਰੰਸੀ ਪਈ ਆ। ਇਹ ਤਸਵੀਰ ਦੇ ਅਰਥ ਬਹੁਤ ਡੂੰਘੇ ਨੇ, ਜਦੋਂ ਤੁਸੀਂ ਸਾਰੀ ਸਟੋਰੀ ਐਂਡ ਤੱਕ ਸੁਣੋਗੇ। ਬਾਕੀ ਦੋਸਤੋ, ਅੱਜ ਅਸੀਂ ਜਦੋਂ ਵੇਖਦੇ ਹਾਂ ਕਿ ਸਮਾਜਿਕ ਰਿਸ਼ਤਿਆਂ ਦੇ ਵਿੱਚ ਆਪਸੀ ਪਿਆਰ ਘਟ ਗਿਆ ਤੇ ਲੋਭ ਲਾਲਚ ਵੱਧ ਗਿਆ, ਪਰ ਇਸ ਇਸ ਹਨੇਰਗਰਦੀ ਦੇ ਵਿੱਚ ਵੀ ਕੋਈ ਅਜਿਹੀ ਖਬਰ ਸੁਣਨ ਨੂੰ ਮਿਲਦੀ ਆ, ਅਜਿਹੀ ਖਬਰ ਪੜ੍ਹਨ ਨੂੰ ਮਿਲਦੀ ਆ, ਤਾਂ ਸਾਨੂੰ ਲੱਗਦਾ ਕੋਈ ਹਰਿਓ ਬੂਟ ਰਹਿਓ ਰੀ। ਬਾਕੀ ਦੋਸਤੋ, ਅਸੀਂ ਖਬਰ ਪੜ੍ਹੀ ਕਿ ਨੀਲੇ ਢੋਲ ਦੇ ਵਿੱਚ ਮਾਰ ਕੇ ਟੁਕੜੇ ਕਰਕੇ ਆਪਦੇ ਘਰ ਵਾਲੇ ਨੂੰ, ਤੇ ਉਸ ਤੋਂ ਬਾਅਦ ਸ਼ਿਮਲੇ ਘੁੰਮਦੀ ਰਹੀ ਉਹ ਲੜਕੀ। ਅਸੀਂ ਖਬਰ ਪੜ੍ਹੀ, ਕੱਲ੍ਹ ਹੀ ਚੱਲ ਰਹੀ ਸੀ, ਕਿ ਆਪਦੇ ਹਸਬੈਂਡ ਨੂੰ ਜ਼ਹਿਰ ਮਿਲਾ ਕੇ ਦੇਤੀ। ਤੇ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਖਬਰਾਂ ਅਸੀਂ ਸੋਸ਼ਲ ਮੀਡੀਆ ਤੇ ਵੇਖਦੇ ਰਹਿੰਦੇ ਹਾਂ, ਵੀਡੀਓਜ਼ ਵੇਖਦੇ ਰਹਿੰਦੇ ਹਾਂ, ਤਾਂ ਸਾਨੂੰ ਲੱਗਦਾ ਕਿ ਯਾਰ ਦੁਨੀਆ ਦਾ ਧੁਰਬਾ ਟੁੱਟ ਗਿਆ, ਵੀ ਦੁਨੀਆ ਦੇ ਵਿੱਚ ਹਨੇਰਗਰਦੀ ਹੋ ਗਈ। ਪਰ ਉਹ ਬੰਦੇ ਬਹੁਤ ਥੋੜ੍ਹੇ ਆ ਦੋਸਤੋ, ਬਹੁਤ, ਮੈਂ ਕਹਿੰਦਾ ਬਹੁਤ ਬਹੁਤ ਜ਼ਿਆਦਾ ਦੁਨੀਆ ਚੰਗੀ ਪਈ ਆ। ਸੋ ਆਪਾਂ ਹੁਣ ਮੁੜ ਕੇ ਆਈਏ ਦੋਸਤੋ ਫੇਰ ਇਸੇ ਤਸਵੀਰ ਵੱਲ। ਇਹ ਫੋਟੋ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ, ਮੈਂ ਆਖਿਆ Punjabi Tabsra ਤੇ ਤੁਹਾਡੇ ਸਭ ਨਾਲ ਸਾਂਝੀ ਕੀਤੀ ਜਾਵੇ। ਬਾਕੀ ਦੋਸਤੋ, ਇਹ ਤਸਵੀਰ ਦੇ ਵਿੱਚ ਜਿਹੜੇ ਪੈਸੇ ਪਏ ਨੇ, ਉਹਦੇ ਵਿੱਚ ਪੋਸਟ ਦੇ ਵਿੱਚ ਜੋ ਪੜ੍ਹਿਆ ਲਿਖਿਆ ਕਿ ਕਿਸੇ ਲੜ ਕਿਸੇ ਲੇਡੀ ਦਾ ਹਸਬੈਂਡ ਅਕਾਲ ਚਲਾਣਾ ਕਰ ਗਿਆ, ਸਵਰਗਵਾਸ ਹੋ ਗਿਆ, ਕੁਦਰਤ ਨੂੰ ਪਿਆਰਾ ਹੋ ਗਿਆ, ਤੇ ਉਸ ਤੋਂ ਬਾਅਦ ਉਸਨੇ ਉਸਦੀ ਸ਼ਰਟ ਨੂੰ ਕਿੱਲੀ ਤੇ ਟੰਗ ਕੇ ਉਹਦੇ ਵਿੱਚ ਪੈਸੇ ਪਾਤੇ ਤੇ ਅੱਠ ਸਾਲ ਉਹ ਸ਼ਰਟ ਕਿੱਲੀ ਤੇ ਰਹੀ ਜਦੋਂ ਤੱਕ ਉਹ ਬੱਚੇ ਉਹਦੇ ਵੱਡੇ ਨਹੀਂ ਹੋਏ। ਤਾਂ ਦੋਸਤੋ, ਜਦੋਂ ਬੱਚੇ ਪੈਸੇ ਮੰਗਦੇ ਸੀ ਤਾਂ ਉਹ ਆਪਦੇ ਬੱਚਿਆਂ ਨੂੰ ਕਹਿੰਦੀ ਸੀ, ਤੁਹਾਡੇ ਪਾਪਾ ਦੀ ਸ਼ਰਟ ਦੇ ਵਿੱਚੋਂ ਪੈਸੇ ਕੱਢ ਲਿਆਓ, ਤੁਹਾਡੇ ਪਿਤਾ ਜੀ ਦੀ ਸ਼ਰਟ ਦੇ ਵਿੱਚ ਪੈਸੇ ਪਏ ਨੇ। ਤਾਂ ਤੁਸੀਂ ਇਮੈਜਿਨ ਕਰਕੇ ਦੇਖੋ, ਕਲਪਨਾ ਕਰਕੇ ਦੇਖੋ ਕਿ ਕਿਸੇ ਦੀ ਗੈਰ ਹਾਜ਼ਰੀ ਨੂੰ ਹਾਜ਼ਰ ਕਰਨਾ ਇਹ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਆ ਕਿ ਬੱਚਿਆਂ ਨੂੰ ਉਹ ਉਸ ਦੇ ਡੈਡ ਦੀ, ਉਹਦੇ ਪਾਪਾ ਦੀ ਮਿਹਨਤ, ਪਰਿਵਾਰ ਪ੍ਰਤੀ ਸਮਰਪਣ ਨੂੰ ਉਹਦੀ ਗੈਰ ਹਾਜ਼ਰੀ 'ਚ ਉਹਦੇ ਜਾਣ ਤੋਂ ਬਾਅਦ ਵੀ ਮੌਜੂਦ ਰੱਖਣਾ, ਇਹ ਬਹੁਤ ਬਿਰਲੇ ਬੰਦੇ, ਆਪਾਂ ਕਹਿੰਦੇ ਹਾਂ ਵੱਡੇ ਵੱਡੇ ਲੋਕ ਅੱਜ ਕੱਲ੍ਹ ਭੁੱਲ ਜਾਂਦੇ ਹਾਂ, ਮਤਲਬ ਕਿ ਦਸ ਦਿਨ ਦਾ ਅਫਸੋਸ ਹੁੰਦਾ, ਭੋਗ ਹੁੰਦਾ, ਪੰਦਰਾਂ ਦਿਨ, ਵੀਹ ਦਿਨ, ਉਸ ਤੋਂ ਬਾਅਦ ਫਿਰ ਕੰਮਾਂ 'ਚ ਲੱਗ ਜਾਂਦੇ ਹਾਂ। ਪਰ ਅੱਠ ਸਾਲ ਬੰਦੇ ਨੂੰ ਸੁਰਜੀਤ ਰੱਖਣਾ ਘਰ ਦੇ ਵਿੱਚ, ਜਦੋਂ ਤੱਕ ਬੱਚੇ ਪੂਰੇ ਡਾਰ ਨਹੀਂ ਹੋਏ, ਜਦੋਂ ਤੱਕ ਬੱਚੇ ਵੱਡੇ ਨਹੀਂ ਹੋਏ, ਉਹਨਾਂ ਨੂੰ ਲੱਗਣਾ ਕਿ ਅਸੀਂ ਆਪਦੇ ਪਾਪਾ ਦੀ ਜੇਬ 'ਚੋਂ ਹੀ ਪੈਸੇ ਕੱਢ ਰਹੇ ਹਾਂ। ਬਾਕੀ ਦੋਸਤੋ, ਜਿਹੜੇ ਰਿਸ਼ਤਿਆਂ ਦਾ ਹੁੰਦਾ ਨਿੱਘ ਹੁੰਦਾ, ਰਿਸ਼ਤਿਆਂ ਦਾ ਇਤਫਾਕ ਹੁੰਦਾ, ਰਿਸ਼ਤਿਆਂ ਦਾ ਆਸਰਾ ਹੁੰਦਾ, ਉਹ ਬਹੁਤ ਵੱਡਾ ਹੁੰਦਾ। ਤੇ ਉਹ ਬੱਚਿਆਂ ਨੂੰ ਲੱਗਿਆ ਕਿ ਸਾਡੇ ਪਾਪਾ ਕਿਤੇ ਨਹੀਂ ਗਏ, ਸਾਡੇ ਪਾਪਾ ਇੱਥੇ ਹੀ ਨੇ, ਅਸੀਂ ਉਹਨਾਂ ਤੋਂ ਪੈਸੇ ਪ੍ਰਾਪਤ ਕਰਦੇ ਹਾਂ। ਸੋ ਮੈਂ ਸਲੂਟ ਕਰਦਾ ਉਸ ਲੇਡੀ ਨੂੰ ਕਿ ਉਸਨੇ ਇੰਨੀ ਵਧੀਆ ਸੋਚ, ਇੰਨੀ ਵਧੀਆ ਮਿਸਾਲ ਦਿੱਤੀ ਸਾਨੂੰ ਤੇ ਸਾਨੂੰ ਇਹ ਵੀ ਦੱਸਿਆ।
ਕਿ ਦੁਨੀਆ ਹਜੇ ਕਿਸੇ ਥਾਂ ਤੇ ਖੜ੍ਹੀ ਆ, ਚੰਗੇ ਬੰਦੇ ਵੀ ਖੜ੍ਹੇ ਨੇ। ਤੇ ਇਹਦੇ ਨਾਲ ਹੀ ਦੋਸਤੋ, ਮਿਲਦੀ ਜੁਲਦੀ ਘਟਨਾ ਮੈਂ ਇੱਕ ਹੋਰ ਸ਼ੇਅਰ ਕਰਨੀ ਚਾਹੂੰਗਾ। ਸਾਡੇ ਗੁਆਂਢ ਦੇ ਵਿੱਚ ਪੰਡਤ ਪਰਿਵਾਰ ਆ, ਉਹਨਾਂ ਦੇ ਬਾਬੂ ਜੀ ਚਲੇ ਗਏ, ਤਾਂ ਜਿਹੜੇ ਉਹਨਾਂ ਦੀ ਦਾਦੀ ਮਾਂ ਸੀ, ਉਹਦੀ ਉਮਰ ਵੀ ਸੀਗੀ ਅੱਸੀ ਪਚਾਸੀ ਸਾਲ। ਤਾਂ ਉਹ ਕਹਿੰਦੇ ਵੀ ਜਦੋਂ ਇੰਨਾ ਗਮ ਦੇ ਵਿੱਚ, ਇੰਨਾ ਅਫਸੋਸ ਦੇ ਵਿੱਚ ਹੋ ਗਈ, ਕਹਿੰਦੇ ਜਦੋਂ ਉਹਨੂੰ ਉਹ ਖਾਣਾ ਲੈ ਕੇ ਆਉਂਦੇ ਤਾਂ ਉਹ ਦੋ ਥਾਲੀਆਂ ਲਵਾਉਂਦੀ ਰਹੀ ਟਿਲ ਆਫ the and ਤੱਕ, ਵੀ ਇੱਕ ਥਾਲੀ ਬਾਬੂ ਜੀ ਦੀ ਤੇ ਇੱਕ ਮੇਰੀ। ਫਿਰ ਜਿਹੜੀ ਪਹਿਲੀ ਥਾਲੀ ਹੁੰਦੀ, ਉਹ ਜਾਨਵਰਾਂ ਨੂੰ, ਪਸ਼ੂਆਂ ਨੂੰ, ਗਊਆਂ ਨੂੰ ਉਹ ਭਚੂਰ ਕੇ ਪਾ ਦਿੰਦੀ। ਤੇ ਉਸ ਤੋਂ ਬਾਅਦ ਜਦੋਂ ਉਹ ਥਾਲੀ ਖਾਲੀ ਹੋ ਜਾਂਦੀ, ਉਹਨੂੰ ਲੱਗਦਾ ਕਿ ਹੁਣ ਮੇਰੇ ਬਾਬੂ ਜੀ ਨੇ ਰੋਟੀ ਖਾ ਲਈ ਤੇ ਹੁਣ ਮੈਂ ਦੋ ਪ੍ਰਸ਼ਾਦੇ ਛਕ ਲਾਂ, ਤੇ ਉਸ ਤੋਂ ਬਾਅਦ ਉਹ ਰੋਟੀ ਖਾਂਦੀ। ਸੋ ਇਸ ਤਰ੍ਹਾਂ ਦਾ ਇਤਫਾਕ, ਇਸ ਤਰ੍ਹਾਂ ਦਾ ਮੋਹ ਵੀ ਰਿਸ਼ਤਿਆਂ ਦੇ ਵਿੱਚ ਹੁੰਦਾ। ਤੇ ਇਹ ਦੋਨੇ ਗੱਲਾਂ ਆਪਣੇ ਆਪ ਦੇ ਵਿੱਚ ਪ੍ਰੇਰਨਾ ਨੇ। Punjabi Tabsra ਤੇ ਸ਼ੇਅਰ ਕੀਤੀਆਂ, ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।